ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੀ ਸਰਕਾਰ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਵੱਲੋਂ ਅੱਜ ਇੱਕ ਬੜੀ ਰਾਹਤ ਵਾਲੀ ਖਬਰ ਸੀ ਸਾਰੇ ਵਾਹਨ ਮਾਲਕਾਂ ਲਈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਨ੍ਹਾਂ ਦਾ ਡੀਜ਼ਲ ਵਾਹਨ ਜਿਹੜੇ 15 ਸਾਲ ਤੋਂ ਪੁਰਾਣੇ ਹੋ ਜਾਂਦੇ ਸੀ ਜਾਂ ਪੈਟਰੋਲ ਵਾਹਨ ਜਿਹੜੇ 15 ਸਾਲ ਤੋਂ ਪੁਰਾਣੇ ਹੋ ਜਾਂਦੇ ਸੀ, ਉਹਨਾਂ ਨੂੰ ਸਕ੍ਰੈਪ ਕਰਤਾ ਜਾਂਦਾ ਸੀ। ਇਹ ਸਕ੍ਰੈਪਿੰਗ ਪਾਲਿਸੀ ਚੱਲ ਰਹੀ ਸੀ। ਪਰ ਬੜਾ ਵੱਡਾ ਫੈਸਲਾ ਜਿਹੜਾ ਹਿੰਦੁਸਤਾਨ ਦੀ ਸਰਕਾਰ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਤੇ ਸੜਕੀ ਆਵਾਜਾਈ ਮੰਤਰਾਲੇ ਵੱਲੋਂ ਲਿਆ ਗਿਆ ਹੈ। ਔਰ ਅੱਜ ਦੀ ਅਜੀਤ ਅਖਬਾਰ ਦੇ ਵਿੱਚ ਖਬਰ ਪੜ੍ਹ ਕੇ ਬੜੀ ਖੁਸ਼ੀ ਹੋਈ ਕਿ ਉਹਨਾਂ ਨੇ ਕਿਹਾ ਕਿ ਸਕ੍ਰੈਪਿੰਗ ਪਾਲਿਸੀ ਦੇ ਵਿੱਚ ਹੁਣ ਉਹਨਾਂ ਵਾਹਨਾਂ ਨੂੰ ਨਹੀਂ ਲਿਆ ਜਾਊਗਾ। ਜਿਹੜੀਆਂ ਗੱਡੀਆਂ, ਜਿਹੜੀਆਂ ਕਾਰਾਂ, ਜਿਹੜੇ ਟੂ ਵੀਲਰ 15 ਸਾਲ ਤੋਂ ਪੁਰਾਣੇ ਹੈ, ਉਹਨਾਂ ਨੂੰ ਉਹਨਾਂ ਦਾ ਫਿਟਨੈਸ ਵੇਖ ਕੇ, ਜੇ ਉਹਨਾਂ ਦਾ ਇੰਜਨ ਠੀਕ ਹੈ, ਪੋਲਿਊਸ਼ਨ ਨਹੀਂ ਕਰ ਰਿਹਾ, ਉਹਨਾਂ ਦੀ ਬਾਡੀ ਠੀਕ ਹੈ, ਜੇ ਉਹਨਾਂ ਦੇ ਫਿਟਨੈਸ ਸਰਟੀਫਿਕੇਟ ਉਹਨਾਂ ਨੂੰ ਪੂਰੇ ਮਿਲਦੇ ਹੈ ਤੇ ਉਹਨਾਂ ਦੀ ਫੀਸ ਜਮ੍ਹਾਂ ਕਰਾ ਕੇ ਉਹਨਾਂ ਦੀ ਜਿਹੜੀ ਵੈਲਿਡਿਟੀ ਹੈ, ਆਰਸੀ ਦੀ ਵੈਲਿਡਿਟੀ, ਉਹ ਵਾਹਨ ਸੜਕਾਂ ਤੇ ਚੱਲਣ ਲਈ ਉਹਨਾਂ ਨੂੰ ਸਰਟੀਫਿਕੇਟ ਪ੍ਰਦਾਨ ਕੀਤੇ ਜਾਣਗੇ। ਸੋ ਇੱਕ ਬੜਾ ਵੱਡਾ ਫੈਸਲਾ ਹੈ, ਕਿਉਂਕਿ ਬੜੇ ਲੋਕਾਂ ਤੇ ਇਸ ਕਿਸਮ ਦੀ ਤਲਵਾਰ ਲਟਕੀ ਸੀ, ਜਿਹੜੇ ਸਾਰੀ ਉਮਰ ਦੀ ਪੂੰਜੀ ਜੋੜ ਕੇ ਇੱਕ ਕੋਈ ਕਾਰ ਲੈਂਦੇ ਸੀ, ਜਿਹੜੀ ਬਰਸਾਤ 'ਚ, ਧੁੱਪ 'ਚ, ਮੀਂਹ ਕਣੀ ਦੇ ਵਿੱਚ ਕਿਤੇ ਆਉਣ ਜਾਣ ਦੇ ਲਈ, ਰਿਸ਼ਤੇਦਾਰੀ 'ਚ ਜਾਣ ਲਈ ਵਰਤਦੇ ਸੀ, ਤੇ ਉਹ ਕਾਰ ਵੀ ਜਦੋਂ 15 ਸਾਲ ਤੋਂ ਬਾਅਦ ਸੜਕ ਤੇ ਚੱਲਣ ਵਾਲੀ ਨਹੀਂ ਸੀ ਰਹਿੰਦੀ, ਤੇ ਉਹ ਵਿਅਕਤੀ ਜਿਹਨੇ ਮਸਾਂ ਕਾਰ ਖਰੀਦੀ ਹੁੰਦੀ ਆ, ਉਹ ਉਸ ਤੋਂ ਬਾਅਦ ਦੂਜੀ ਕਾਰ ਲੈਣ ਬਾਰੇ ਸੋਚ ਵੀ ਨਹੀਂ ਸੀ ਸਕਦਾ। ਸੋ ਸਾਡੇ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਹਿੰਦੁਸਤਾਨੀਆਂ ਲਈ ਇੱਕ ਰਾਹਤ ਭਰੀ ਖਬਰ ਹੈ। ਸੋ ਇਸ ਖਬਰ ਦੇ ਲਈ ਜਿੱਥੇ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਸੜਕੀ ਆਵਾਜਾਈ ਤੇ ਪਰਿਵਹਨ ਮੰਤਰਾਲਾ ਜਿਹੜਾ ਸਾਡਾ, ਉਹਨਾਂ ਦਾ, ਸਮੁੱਚੀ ਹਿੰਦੁਸਤਾਨ ਦੀ ਸਰਕਾਰ ਦਾ ਸਾਰੇ ਦੇਸ਼ ਵਾਸੀਆਂ ਵੱਲੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।